ਹੈਲੋ ਜੀ, SAT SHREE AAKAL। ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਦੁਪਹਿਰ ਦੇ ਵੱਜ ਚੁੱਕੇ ਨੇ ਤਿੰਨ। ਮੈਂ ਲੱਗੀ ਸੀਗੀ ਸਬਜ਼ੀ ਬਣਾਉਣ। ਸਬਜ਼ੀ ਤੁਹਾਨੂੰ ਪਤਾ ਹੀ ਹੈ, ਕੱਲ ਆਪਾਂ ਨੇ ਲਈ ਸੀ।
ਮੰਮੀ
ਹੂੰ ਹਾਂ
ਕੋਲ ਭੁੱਲਿਆ ਹੈ।
ਹਾਂ
ਆ ਕੀ ਬਣਾਉਣ ਲੱਗ।
ਇਹ ਕੱਲ ਆਪਾਂ ਨੇ ਲਈਆਂ ਸੀ ਕੁੰਭਾਂ ਤੇ ਹਰੇ ਮਟਰ, ਤੇ ਉਹੀ ਸਬਜ਼ੀ ਬਣਾਉਣੀ ਅੱਜ। ਮੈਂ ਤਿਆਰ ਕਰ ਲਈ, ਸਾਰਾ ਕੁਝ ਛਿੱਲ ਲਿਆ ਤੇ ਤੜਕਾ ਧਰਿਆ ਹੋਇਆ ਇੱਧਰ। ਮੇਰੀ ਸਲਾਹ ਸੀਗੀ ਬਾਹਰ ਬਣਾਉਣ ਦੀ, ਹਨਾ, ਚੁੱਲ੍ਹੇ ਤੇ ਵੀ ਅੱਜ ਬਣਾਵਾਂਗੇ ਸਬਜ਼ੀ, ਕਿਉਂਕਿ ਜੀ ਚੁੱਲ੍ਹੇ ਤੇ ਬਹੁਤ ਵਧੀਆ ਬਣਦੀ ਆ ਹਨਾ ਦਾਲ ਸਬਜ਼ੀ ਵੀ, ਕੜ ਕੜ ਕੇ ਜਦੋਂ ਬਣਦੀ ਆ। ਪਰ ਜੀ ਸਵੇਰ ਦੀ ਇੰਨੀ ਹਵਾ ਚੱਲ ਰਹੀ ਆ, ਬਸ ਬਹੁਤ ਜ਼ਿਆਦਾ ਹਵਾ ਚੱਲ ਰਹੀ ਆ, ਸਾਰਾ ਕੂੜਾ ਚੱਕ ਚੱਕ ਕੇ ਉੱਪਰ ਮਾਰ ਰਹੀ ਆ, ਇੰਨੀ ਜ਼ਿਆਦਾ ਹਵਾ ਏ। ਤੇ ਆਪਣੇ ਤਾਂ ਵਿਹੜੇ 'ਚ ਵੀ ਬਹੁਤ ਲੱਗਦੀ ਆ ਹਵਾ, ਫਿਰ ਚੁੱਲ੍ਹੇ 'ਚ ਅੱਗ ਵੀ ਨਹੀਂ ਬਲਦੀ ਹੈਗੀ ਕਿਸੇ ਲੋਟ।
ਹੁਣ ਨਹੀਂ।
ਤੇ ਅੱਜ ਤਾਂ ਵਿਹੜੇ 'ਚ ਵੀ ਨਹੀਂ ਬੈਠ ਹੋਇਆ, ਥੱਲੇ ਹੀ ਬੈਠੇ ਸੀਗੇ। ਉੱਥੇ ਬੈਠ ਕੇ ਫਿਰ ਮੈਂ ਸਾਰੀ ਇਹ ਤਿਆਰ ਕਰ ਲਈ ਸੀਗੀ। ਮੈਂ ਕਿਹਾ ਚਲੋ ਅੱਜ ਫਿਰ ਗੈਸ ਤੇ ਲਾ ਦਿੰਦੇ ਆ ਤੜਕਾ। ਤੇ ਹਵਾ ਤਾਂ ਅੱਜ ਬਹੁਤ ਜ਼ਿਆਦਾ, ਇੰਨੀ ਠੰਡ ਠੰਡ ਵੀ ਲੱਗ ਰਹੀ ਆ ਹਵਾ ਦੇ ਨਾਲ, ਇੰਨੀ ਠੰਡੀ ਹਵਾ ਚੱਲ ਰਹੀ ਆ, ਪਤਾ ਨਹੀਂ ਕਾਹਤੇ। ਪੱਲੜ ਵੀ ਜਿਹੜੇ ਪਸ਼ੂਆਂ ਨੂੰ ਬੰਨੇ ਹੋਏ ਨੇ ਨਾ, ਚੱਕ ਚੱਕ ਉੱਪਰ ਮਾਰਦੀ ਆ ਪੱਲੜ। ਤੇ ਫਿਰ ਮੈਂ ਕਿਹਾ ਚਲੋ ਹੁਣ ਸਬਜ਼ੀ ਬਣਾਉਣੀ ਤਾਂ ਹੈਗੀ ਆ, ਵੀ ਗੈਸ ਤੇ ਬਣਾ ਦਿੰਦੀ ਆਪਾਂ, ਸਬਜ਼ੀ ਦਾ ਕੰਮ ਨਿਬੇੜਦੀ, ਉਸ ਤੋਂ ਬਾਅਦ ਫਿਰ ਪਸ਼ੂਆਂ ਵੱਲ ਵੀ ਹੋਣਾ। ਅੱਜ ਤਾਂ ਮੈਨੂੰ ਲੱਗਦਾ ਇੰਨੀ ਠੰਡ ਲੱਗਦੀ ਆ ਵੀ ਸ਼ਾਇਦ ਮੈਨੂੰ ਕੋਟੀ ਕੱਢ ਕੇ ਪਾਉਣੀ ਪਊਗੀ। ਮੈਂ ਕੋਟੀ ਨਹੀਂ ਪਾਉਂਦੀ ਸੀਗੀ ਹਲੇ, ਸਵੈਟਰ ਵਿੱਚ ਟਾਈਮ ਕੱਢਦੀ ਤੀ। ਮੈਂ ਕਿਹਾ ਵੀ ਸਵੈਟਰ 'ਚ ਕੰਮ ਕਰਨਾ ਸੌਖਾ ਮੈਨੂੰ, ਹਨਾ। ਕੋਟੀ ਦੀ ਕੀ ਪਤਾ ਕੀ ਆ, ਬਾਹਾਂ ਭਿੱਜ ਜਾਂਦੀਆਂ ਜਦੋਂ ਪਾਣੀ ਵਗੈਰਾ 'ਚ ਕੰਮ ਕਰਦੇ ਆ। ਅੱਜ ਤਾਂ ਸ਼ਾਇਦ ਕੱਢਣੀ ਪਊਗੀ ਕਿਉਂਕਿ ਠੰਡ ਵਾ ਕਾਫੀ ਲੱਗਦੀ ਆ। ਚਲੋ ਹੁਣ ਮੇਰਾ ਤੜਕਾ ਭੁੱਜ ਗਿਆ, ਮੈਂ ਸਾਰਾ ਸਮਾਨ ਇਹਦੇ ਵਿੱਚ ਪਾਤਾ ਸੀ, ਹਰੀਆਂ ਮਿਰਚਾਂ ਵਗੈਰਾ, ਅਦਰਕ, ਲਸਣ, ਪਿਆਜ਼, ਟਮਾਟਰ ਆਪਾਂ ਨਹੀਂ ਇੰਨਾ ਵਰਤਦੇ ਹੈਗੇ, ਬਸ ਟਮਾਟਰ ਜ਼ਰੂਰੀ ਨਹੀਂਗਾ। ਬਸ ਸਿੰਪਲ ਜੀ ਸਬਜ਼ੀ, ਦਾਲ ਸਬਜ਼ੀ ਬਣਾਉਂਦੇ ਹੁੰਦੇ ਆ। ਤੇ ਲੂਣ ਮਿਰਚ ਵਧੀਆ ਪਾ ਲੈਂਦੇ ਆ ਕਰਾਰਾ ਅੱਜ, ਹੋਰ ਨਹੀਂ ਕੁਛ ਵੀ ਇੰਨਾ ਖਾਸ ਪਾਉਂਦੇ ਹੈਗੇ ਆਪਾਂ, ਬਸ ਧਨੀਆ ਪਾਊਡਰ ਤੇ ਹਲਦੀ ਤੇ ਲੂਣ ਬਸ। ਹਰੀ ਮਿਰਚ ਆਪਾਂ ਨੇ ਵਿੱਚੇ ਪਾਤੀ ਸੀਗੀ, ਹੋਰ ਨਹੀਂ ਕੁਛ ਵੀ ਪਾਉਂਦੇ। ਮਸਾਲਾ ਐਨ ਭੁੱਜ ਜਵੇ ਨਾ, ਫੇਰ ਆਪਾਂ ਪਾਉਂਦੇ ਆ ਆਪਣੇ ਸਮਾਨ। ਥੋੜਾ ਪਾਣੀ ਲਾ ਦਿੰਦੇ।
ਮਸਾਲਾ ਭੁੱਲ ਜੂਗਾ। ਚਲੋ ਦੇਖਦਾ ਜੇ ਹਵਾ ਖੜ ਗਈ, ਦੇਖਦੇ ਜੇ ਹਵਾ ਖੜ ਗਈ ਤਾਂ ਸ਼ਾਮ ਨੂੰ ਮਿੱਸੀਆਂ ਰੋਟੀਆਂ ਲਾ ਲਾਂਗੇ ਜਾਂ ਮੱਕੀ ਦੀਆਂ ਚੁੱਲ੍ਹੇ ਤੇ, ਨਹੀਂ ਫਿਰ ਕਣਕ ਦੀਆਂ ਖਾਣੀਆਂ ਪੈਣੀਆਂ ਨੇ, ਕਿਉਂਕਿ ਇਹ ਸਬਜ਼ੀ ਨਾਲ ਹਨਾ ਮਿੱਸੀਆਂ ਜਿਹੀਆਂ ਰੋਟੀਆਂ ਵਧੀਆ ਲੱਗਦੀਆਂ ਨੇ ਮੱਕੀ ਦੀਆਂ। ਵਿੱਚ ਆਲੂ ਪਾਏ ਨੇ ਜਵਾਕਾਂ ਕਰਕੇ, ਵੈਸੇ ਮੈਂ ਤਾਂ ਪਾਉਣੇ ਨਹੀਂ ਸੀਗੇ, ਹੁਣ ਸਹਿਜਪ੍ਰੀਤ ਉਹਨਾਂ ਕਰਕੇ ਆਲੂ ਪਾਉਣੇ ਪੈ ਗਏ। ਨਹੀਂ ਤਾਂ ਇਕੱਲੀ ਕੁੰਭਾਂ ਤੇ ਹਰੇ ਮਟਰਾਂ ਦੀ ਸਬਜ਼ੀ ਬਹੁਤ ਸਵਾਦ ਬਣਦੀ ਹੈ। ਆਲੂ ਇਹਨਾਂ ਨੇ ਕੱਢ ਕੇ ਖਾਣੇ ਨੇ ਵਿੱਚੋਂ ਬਸ ਬੱਚਿਆਂ ਨੇ। ਆਲੂ ਤਾਂ ਇਹਨਾਂ ਦੀ ਜਾਨ ਆ, ਆਲੂ ਤਾਂ ਜਿੰਨੇ ਮਰਜ਼ੀ ਦੇ ਦਿਓ ਉਬਾਲ ਕੇ, ਉਹ ਵੀ ਬਥੇਰੇ ਖਾ ਲੈਂਦੇ ਨੇ। ਬਸ ਮਸਾਲਾ ਲਾ ਥੋੜ੍ਹਾ ਜਿਹਾ ਸੇਕ ਜਿਹਾ ਲਵਾ ਲਈਏ ਨਾ, ਮਸਾਲਾ ਜਿਹਾ ਲੱਗ ਜੂਗਾ ਆਪਣੀ ਸਬਜ਼ੀ ਨੂੰ, ਕੁੰਭਾਂ ਦੇ ਵਿੱਚ ਰਚ ਜੂਗਾ। ਥੋੜ੍ਹੀ ਜਿਹੀ ਪਾ ਦਾਂਗੇ ਤਰੀ ਇਹਦੇ ਵਿੱਚ, ਉਸ ਤੋਂ ਬਾਅਦ ਢੱਕਣ ਲਾ ਕੇ ਕਰ ਦਾਂਗੇ ਬੰਦ। ਇਹ ਬਣੀ ਜਾਊਗੀ ਤੇ ਆਪਾਂ ਚੱਲਦੇ ਹਾਂ ਥੱਲੇ ਨੂੰ। ਮੇਰੇ ਤਾਂ ਮੇਰੇ ਤਾਂ ਅੱਜ ਕੱਪੜੇ ਵੀ ਧੋਣ ਵਾਲੇ ਪਏ ਸੀਗੇ, ਉਹ ਕੱਪੜੇ ਧੋਣੇ ਸੀਗੇ, ਪਰ ਹਵਾ ਇੰਨੀ ਜ਼ਿਆਦਾ ਮੈਂ ਕੱਪੜਿਆਂ ਦੀ ਮਸ਼ੀਨ ਵੀ ਨਹੀਂ ਲਾਈ ਹੈਗੀ, ਧੋਤੇ ਹੀ ਨਹੀਂ ਗਏ ਕੱਪੜੇ। ਖੜਨੀ ਹੈ ਨਹੀਂ ਤੀ ਤਾਰਾਂ ਤੇ ਇੰਨੀ ਜ਼ਿਆਦਾ। ਵਾਹਿਗੁਰੂ, ਲਸਣ ਚੜ ਗਿਆ। ਅੱਧਾ ਕੁ ਕੌਲਾ ਹੋਰ ਪਾ ਦਾਂਗੇ ਤੇ ਰਿੱਝ ਰਿੱਝਣੀ ਵੀ ਹੈ ਨਾ, ਫਿਰ ਪਾਣੀ ਸਾਰਾ ਉੱਡ ਜਾਂਦਾ, ਤਰੀ ਭੋਰਾ ਰਹਿ ਜਾਂਦੀ ਹੈ। ਥੋੜ੍ਹੀ ਜਿਹੀ ਤਰੀ ਵੱਧ ਖਾਂਦੇ ਨੇ ਇਹ, ਐ ਜ਼ਿਆਦਾ ਐ ਨਹੀਂ ਹੁੰਦਾ ਵੀ ਕਾਠੀ ਜਿਹੀ ਸਬਜ਼ੀ ਹੋਵੇ, ਥੋੜ੍ਹੀ ਤਰੀ ਹੋਵੇ ਨਾ, ਉਹ ਸਬਜ਼ੀ ਨੂੰ ਪਸੰਦ ਕਰਦੇ ਆ ਸਾਡੇ। ਬਸ ਕੁੱਕਰ ਬੰਦ ਕਰ ਦਈਏ। ਚਲੋ ਇਹ ਸੀਟੀਆਂ ਵੱਜੀ ਜਾਣਗੀਆਂ ਆਪੇ। ਹੁਣ ਆਪਾਂ ਚੱਲਦੇ ਹਾਂ ਹੁਣ ਥੱਲੇ ਨੂੰ, ਪਸ਼ੂਆਂ ਕੋਲ ਨੂੰ, ਉੱਧਰੋਂ ਪੱਠੇ ਲੈ ਕੇ ਆਉਣੇ ਚੱਕ ਕੇ, ਉੱਥੇ ਚੱਲਦੇ ਆ। ਲਓ ਜੀ, ਵੈਸੇ ਮੇਰੇ ਤੜਕਾ ਲਾਉਂਦੇ ਲਾਉਂਦੇ ਨਾ ਅੰਦਰ ਮੈਂ ਦੇਖਿਆ ਨਹੀਂ, ਖਿਆਲ ਨਹੀਂ ਕਰਿਆ, ਹਵਾ ਘਟ ਗਈ, ਥੋੜ੍ਹੀ ਰਹਿ ਗਈ ਹੁਣ ਹਵਾ, ਚੱਲਦੀ ਤਾਂ ਹੈਗੀ ਹੈ, ਘਟ ਗਈ। ਆਪਣੇ ਇੱਧਰ ਇੱਧਰੋਂ ਹਵਾ ਬਹੁਤ ਪੈਂਦੀ ਸੀ ਤੇ ਆਹ ਤੁਣ ਜੀ ਤਾਂ ਆਪਾਂ ਨੇ ਸਾਰੀ ਛਾਂਗਤੀ, ਬਸ ਆਹੀ ਦੋ ਕੁ ਡੰਡੇ ਰਹਿ ਗਏ। ਮੌਸਮ ਦੇਖ ਲਓ ਇੱਦਾਂ ਖਰਾਬ ਜਿਹਾ ਹੋਇਆ ਪਿਆ ਏ। ਕਹਿੰਦੇ ਨੇ ਨਾ ਪੰਜਾਬ 'ਚ ਹੁਣ ਮੀਂਹ ਆਊਗਾ, ਅਲਰਟ ਜਾਰੀ ਕਰਿਆ ਹੋਇਆ ਸੀ, ਕੱਲ੍ਹ ਖਬਰਾਂ ਚੱਲਦੀਆਂ ਸੀਗੀਆਂ। ਦੇਖੋ ਤਾਂ ਹੀ ਮੌਸਮ ਖਰਾਬ ਹੋ ਗਿਆ ਹੁਣ, ਲੱਗਦਾ ਮੀਂਹ ਦੇ ਚਾਂਸ ਆ ਜਾਣਗੇ। ਤੇ ਆ ਪੱਲੜ ਵਾਸਤੇ ਇਦਾਂ ਹੀ ਅੱਜ ਤਾਂ ਥੱਲੇ ਹੀ ਰਹੇ ਨੇ, ਅਸੀਂ ਚੱਕ ਦਿੰਦੇ ਤੇ ਫੇਰ ਥੱਲੇ, ਚੱਕ ਦਿੰਦੇ ਤੇ ਫੇਰ ਥੱਲੇ। ਕਟਰੂਆਂ ਨੂੰ ਵਿਚਾਰੇ ਠੰਡ ਲੱਗਦੀ ਇਹਨਾਂ ਨੂੰ ਵੀ ਅੱਜ ਅੰਦਰ ਕਰੇ ਦੇਣਾ ਛੇਤੀ ਆਪਾਂ ਨੇ। ਪਹਿਲਾਂ ਤਾਂ ਹੁਣ ਆਪਾਂ ਚੱਲੀਏ, ਪਹਿਲਾਂ ਪੱਠੇ ਚੱਕ ਲਈਏ। ਪੌਣੇ ਕੁ ਚਾਰ ਹੋ ਗਏ ਮੈਨੂੰ ਤੜਕਾ ਲਾਉਂਦੇ ਲਾਉਂਦੇ। ਹੁਣ ਪਾਪੇ ਨੇ ਭਰੀਆਂ ਵੱਢਤੀਆਂ ਦੋ, ਬਸ ਦੋ ਕੇ ਵੱਢਾਂਗੇ। ਅੱਜ ਪਾਣੀ ਦੇਤਾ ਖੇਤ ਨੂੰ ਤੇ ਪੱਠੇ ਹੈ ਵੀ ਗਿੱਲੇ ਨੇ, ਮੈਂ ਕਿਹਾ ਸੀ ਰਹਿਣ ਦੇ ਪਾਣੀ ਦੇਣ ਨੂੰ, ਤੇ ਹੁਣ ਖੇਤ ਵੀ ਗਿੱਲਾ। ਧਨੀਆ ਵੀ ਤੋੜਨਾ ਸੀਗਾ, ਚਲੋ ਬਾਅਦ 'ਚ ਹੀ ਤੋੜ ਲਾਂਗੇ ਆ ਕੇ, ਪਹਿਲਾਂ ਆਪਾਂ ਪੱਠੇ ਚੱਕ ਲਈਏ। ਅਸਾਂ ਸੁੰਨ ਚੜ੍ਹਦਾ ਬਾਹਰ ਖੇਤਾਂ 'ਚ ਵੀ, ਠੰਡੀ ਠੰਡੀ ਹਵਾ, ਕੂਲਰਾਂ ਦੀ ਆਵਾਜ਼ ਬਹੁਤ ਆਉਂਦੀ ਹੈ ਜਦੋਂ ਹਵਾ ਚੱਲਦੀ ਹੁੰਦੀ ਨਾ, ਫਿਰ ਕੂਲਰ ਬਹੁਤ ਖੜਕਦੇ ਨੇ। ਜਸਕਰਨ, ਉਹ ਮੁਰਗੀਆਂ ਉਧਰ ਗਈਆਂ ਸੜਕ ਵੱਲ, ਉਹ ਗਈਆਂ ਬਾਹਰ, ਮੁਰਗੀਆਂ ਨੰਗੀਆਂ ਆਪਣੀਆਂ। ਲਓ ਜੀ, ਆਪਾਂ ਨੇ ਪੱਠੇ ਦਿੱਤੇ ਚੁਕਾ। ਚੱਲਦੇ। ਦੇਖੋ ਮੌਸਮ, ਮੌਸਮ ਬਹੁਤ ਖਰਾਬ ਹੋ ਗਿਆ, ਰਾਤ ਨੂੰ ਮੀਂਹ ਆਊ ਸ਼ਾਇਦ। ਲਓ ਜੀ, ਆਪਾਂ ਨੇ ਰੋਟੀ ਲਾ ਲਿਆਂਦੀ ਬਾਹਰੇ, ਪਕਾ ਲਈ ਫਟਾਫਟ ਤੇ ਡੱਬੇ 'ਚ ਬੰਦ ਕਰ ਲੈਂਦੀ ਹਾਂ। ਹੁਣ ਆਪਾਂ ਲਾ ਦਈਏ ਇਹਨਾਂ ਨੂੰ ਘਿਓ। ਕਣਕ ਦੀਆਂ ਪਕਾਉਣੀਆਂ ਪੈ ਗਈਆਂ ਕਿਉਂ ਬੱਦਲ ਬਹੁਤ ਬੋਲਦਾ ਬਾਹਰ। ਮੀਂਹ ਤਾਂ ਹਾਲੇ ਆਇਆ ਨਹੀਂਗਾ, ਪਰ ਬੱਦਲ ਘੋਰ ਰਿਹਾ ਬਹੁਤ ਜ਼ਿਆਦਾ। ਹਵਾ ਥੋੜ੍ਹੀ ਜਿਹੀ ਟਿਕ ਗਈ ਸੀਗੀ, ਤਾਂ ਕਰਕੇ ਰੋਟੀ ਬਾਹਰ ਪੱਕ ਗਈ। ਇਹਦਾ ਸਬਜ਼ੀ ਠੰਡੀ ਹੋ ਗਈ ਸੀਗੀ, ਉਹ ਧਰੀ ਆ ਗਰਮ, ਇੱਕ ਪਾਸੇ ਸਾਗ ਧਰਿਆ। ਸੈਬਰੀ ਤਾਂ ਪਾਪਾ ਸਾਗ ਖਾਊਗਾ, ਨਾਲ ਥੋੜ੍ਹੀ ਸਬਜ਼ੀ ਲੈ ਲੂਗੀ।
ਮੈਂ ਰੋਟੀ ਪਾ ਲਿਆ ਨਾ ਦੇ ਦਾਂ।
ਮੰਮੀ ਫੋਨ
ਹਾਂ, ਲੈਣੀ ਆ ਰੋਟੀ ਤਾਂ ਪਾ ਲਿਆ ਹੁਣ,
ਪਾ ਲੈ ਮੇਰਾ।
ਪਾ ਤਾਂ ਰਹੀ ਹਾਂ ਮੈਂ।
ਚਲਾ।
ਸਬਜ਼ੀ ਬਹੁਤ ਵਧੀਆ ਬਣ ਗਈ ਐਨ। ਸਾਹਿਬਪ੍ਰੀਤ ਦਾ ਕਹਿੰਦਾ ਮੈਂ ਤਾਂ ਆਲੂ ਆਲੂ ਦੇਣੀ ਆ ਨਾ, ਆਲੂ ਤੇ ਮਟਰ। ਉਹਨੂੰ ਆਲੂ ਤੇ ਮਟਰ ਦੇ ਦਾਂਗੇ ਬਾਅਦ ਚ ਕੱਢ ਕੇ।
ਨਿਰੰਤਰ ਜੀ ਹਰ ਏਕੋ ਭਗਤ ਸਮਾਨਾ। ਇਕ ਦਾਤੇ ਇਕ ਭਿਖਾਰੀ ਜੀ ਸਭ ਤੇਰੇ ਜੋਗ ਖਜ਼ਾਨਾ। ਤੂੰ ਆਪੇ ਕਰਤਾ ਆਪੇ ਭੁਗਤਾ ਜੀ ਹਉ ਤੁਧ ਬਿਨ ਅਵਰ ਨਾ ਜਾਣਾ। ਤੂੰ ਦਾਤ ਦਾਤੇ ਅਤੀ ਬੇਅੰਤ ਜੀ ਤੇਰੇ ਕਿਆ ਗੁਣ ਆਖ ਵਖਾਣਾ। ਜੋ ਸੇ ਕਰੈ ਸੇ ਕਰੈ ਜੀ ਕੁਰਬਾਨਾ।
ਮੈਂ ਰੋਟੀ ਦੇਣਾ ਉਹਨਾਂ ਨੂੰ।
ਭਗਤ ਜੀ ਹਰ ਹਰ ਸਤਿ ਸੇ ਭਗਤ ਸੇ ਭਗਤ ਭਜੇ ਜਨ ਨਾਨਕ ਜੀ ਜੋ ਆਵੈ ਮੇਰੇ ਹਰ ਗੁਣ ਗੰਤਾ। ਤੂੰ ਆਪ ਅਪਰੰਪਰ ਕਰਤਾ ਜੀ
ਇਹ ਪਾ ਰਹੀ ਹਾਂ ਮੈਂ ਜਸਕਰਨ ਤੇ ਸਾਹਿਬਪ੍ਰੀਤ ਨੂੰ।
ਤੂੰ ਤੁਧ ਬਿਨ ਏਕੋ ਕਰਤਾ ਤੂੰ ਆਪੇ ਜੀ ਤੂੰ ਕਰਤਾ ਸੋਈ। ਤੁਧ ਆਪੇ ਭਾਵੈ ਸੋਈ ਵਰਤੈ ਜੀ ਤੂੰ ਆਪੇ ਸਹਿ ਸੋਈ। ਤੁਧ ਆਪੇ ਸ੍ਰਿਸ਼ਟ ਸਭ ਉਪਾਈ ਜੀ ਤੁਧ ਆਪੇ ਆਪ ਹੋਈ। ਜਨ ਨਾਨਕ ਗੁਣ ਗਾਵੈ ਕਰ ਦੇ ਕੇ ਜੀ ਜੋ ਸਭ ਸਹਿ ਕਾ ਜਾਣੋ। ਆਸਾ ਮਹੱਲਾ ਚੌਥਾ।
ਜੀ ਹੁਣ ਰੋਟੀ ਖਾ ਰਹੇ ਨੇ ਤੇ ਆਪਾਂ ਵੀਡੀਓ the and ਵੀ ਇੱਥੇ ਕਰਦੇ ਹਾਂ। ਜੇਕਰ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਕੱਲ੍ਹ ਨੂੰ ਮਿਲਦੇ ਹਾਂ ਜੀ।
ਦੂਜਾ ਕੋਈ ਨਾ ਹੋਈ ਜੀ।